ਇਹ ਬਾਈ ਜੀ ਨਰਿੰਦਰਦੀਪ ਦੇ ਮਾਮਾ ਜੀ ਨੇ, ਇਹ ਪਿਤਾ ਜੀ ਨੇ, ਤੁਸੀਂ ਪਹਿਚਾਣਦੇ ਹੋ। ਬਾਈ ਜੀ, ਜੋ ਕੁਝ ਇਹ ਹੋਇਆ, ਇਹਦੇ ਪਿੱਛੇ ਦੀ ਕਹਾਣੀ ਕੀ ਲੱਗਦੀ?
ਜੋ ਕੁਝ ਇਹ ਵਾਪਰਿਆ ਹੈ, ਸਾਡੇ ਪਰਿਵਾਰ ਨਾਲ ਵਾਪਰਿਆ ਹੈ, ਪਰਿਵਾਰ ਨਾਲ ਨਹੀਂ ਵਾਪਰਿਆ ਹੈ, ਪੰਜਾਬ ਦੇ ਹਰ ਉਸ ਘਰ ਨਾਲ ਵਾਪਰਿਆ ਹੈ। ਔਰ ਇਹ ਹਰ ਘਰ ਨੂੰ ਸੋਚਣਾ ਪੈਣਾ ਹੈ ਕਿ ਜੋ ਕੁਝ ਵਾਪਰਿਆ ਹੈ, ਇਹ ਉਹਨਾਂ ਦੇ ਬੱਚੇ ਨਾਲ ਵਾਪਰਿਆ ਹੈ, ਉਹਨਾਂ ਦੀ ਭਰਾ ਨਾਲ ਵਾਪਰਿਆ ਹੈ, ਉਹਨਾਂ ਦੇ ਕਿਸੇ ਵੀ ਪਿਓ ਨਾਲ ਵਾਪਰਿਆ ਹੈ। ਇਹ ਜੋ ਕੁਝ ਵਾਪਰਨਾ ਸ਼ੁਰੂ ਹੋ ਗਿਆ ਹੈ, ਇਹ ਇੱਕ ਬਹੁਤ ਵੱਡੀ ਘਿਨਾਉਣੀ ਸਾਜ਼ਿਸ਼ ਜਿਹੜੀ ਸ਼ੁਰੂ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ ਹੈ। ਇਹ ਜਿਹੜਾ ਜਿਹੜਾ ਕਾਰਾ ਹੋਇਆ ਹੈ, ਸਾਡੇ ਕੋਲ ਤਾਂ ਬੋਲ ਵੀ ਮੁੱਕ ਗਏ, ਸਾਡਾ ਤਾਂ ਥੁੱਕ ਵੀ ਜਿਹੜਾ ਗਲ ਵੀ ਸੁੱਕ ਚੁੱਕਿਆ ਹੈ ਬੋਲ ਬੋਲ ਕੇ, ਦੱਸ ਦੱਸ ਕੇ। ਔਰ ਮੀਡੀਆ ਪਿਛਲੇ 5 ਦਿਨਾਂ ਤੋਂ ਸਾਡੀਆਂ 100-100 ਮੀਡੀਆ ਲੈ ਕੇ, ਕਵਰੇਜ ਲੈ ਕੇ ਜਾ ਚੁੱਕਿਆ ਹੈ। ਔਰ ਮੈਨੂੰ ਹਲੇ ਤੱਕ ਨਹੀਂ ਸਮਝ ਆ ਰਹੀ, ਉਹ ਮੀਡੀਆ ਸਾਡੀ ਗੱਲ ਕਰ ਰਿਹਾ ਹੈ ਕਿ ਭਗਵੰਤ ਮਾਨ ਦੇ ਕੰਨਾਂ ਤੱਕ ਨਹੀਂ ਇਹ ਪਹੁੰਚਾ ਸਕਿਆ, ਉਹਦੇ ਐਡੇ ਐਡੇ ਵੱਡੇ ਪ੍ਰੋਗਰਾਮਾਂ ਤੱਕ ਜਾ ਕੇ ਬੋਲ ਨਹੀਂ ਸਕਿਆ, ਉਹਨੂੰ ਪੁੱਛ ਨਹੀਂ ਸਕਿਆ ਕਿ ਕੀ ਕਿਉਂ ਕਤਲ ਕੀਤਾ ਹੈ। ਤੇਰੀ ਜਿਹੜੀ ਇਹ ਜਿਹੜੀ ਜਾਲ ਬੁਣਿਆ ਹੋਇਆ ਤੇਰਾ ਸੀਆਈਏ ਦੇ ਥਰੂ, ਪੰਜਾਬ ਪੁਲਿਸ ਦੇ ਥਰੂ, ਇਹ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਹੈ ਕਿ ਉਹ ਸਿਆਸਤਦਾਨਾਂ ਦੇ ਮੂੰਹ ਦੇ ਵਿੱਚ ਜ਼ਬਾਨ ਨਹੀਂ, ਉਹਨਾਂ ਪਾਰਟੀਆਂ ਦੇ ਮੂੰਹ 'ਚ ਜ਼ਬਾਨ ਨਹੀਂ ਜਿਹੜੀਆਂ ਭਗਵੰਤ ਮਾਨ ਨਾਲ ਬੈਠਦੀਆਂ। ਕੀ ਭਗਵੰਤ ਮਾਨ ਨੂੰ 5 ਦਿਨ ਹੋ ਗਏ ਪਤਾ ਨਹੀਂ ਕਿ ਇੱਕ ਬਠਿੰਡਾ ਸ਼ਹਿਰ ਦੇ ਵਿੱਚ ਉਹਦੀ ਪੁਲਿਸ ਦੁਆਰਾ ਇੱਕ ਜਵਾਨ ਪੁੱਤ ਪੜਾਉਣ ਗਿਆ ਵਾ, ਚੱਕ ਕੇ ਕਿਡਨੈਪ ਕਰਕੇ ਮਾਰਿਆ ਜਾ ਚੁੱਕਿਆ ਹੈ। ਮੈਂ ਮੀਡੀਆ ਦਾ ਧੰਨਵਾਦੀ ਹਾਂ ਕਿ ਮੀਡੀਆ ਰਾਹੀਂ ਇਹ ਜਨ ਸੈਲਾਬ ਇਕੱਠਾ ਹੋਇਆ ਹੈ। ਇਹ ਮੀਡੀਆ ਰਾਹੀਂ ਜਨ ਸੈਲਾਬ ਜ਼ਰੂਰ ਇਕੱਠਾ ਹੋਇਆ ਹੈ, ਪਰ ਮੀਡੀਆ ਨੂੰ ਮੈਂ ਫੇਰ ਮੁਖਾਤਬ ਕਰਦਾ, ਮੈਂ ਆਪ ਮੈਨੇਜਿੰਗ ਡਾਇਰੈਕਟਰ ਹਾਂ ਭਾਈ ਕਨਈਆ ਸੇਵਾ ਜੋਤੀ ਦਾ। ਮੇਰੇ ਭਰਾ ਹੋ ਤੁਸੀਂ ਪੱਤਰ ਪ੍ਰੇਰਕ, ਮੇਰੇ ਸਾਰਾ ਮੀਡੀਆ ਮੇਰਾ ਭਰਾ ਏ। ਮੈਂ ਦੋਨਾਂ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਹੀ ਉਹਦੀ ਕੋਠੀ ਦੇ ਵਿੱਚ ਜਾਓ, ਕੋਈ ਵੀ ਇੱਕ ਵੀ ਮੀਡੀਆ ਦਾ ਬੰਦਾ ਨਹੀਂ ਰਹਿਣਾ ਚਾਹੀਦਾ ਜਿਹੜੀ ਉਹਦੀ ਕੋਠੀਆਂ ਦੇ ਵਿੱਚ ਜਾ ਕੇ ਉਹਦੇ ਮੂਹਰੇ ਕੈਮਰੇ ਕਰੇ ਕਿ 5 ਦਿਨ ਹੋ ਗਏ ਉਸ ਸ਼ਹਿਰ ਦੇ ਵਿੱਚ, ਬਠਿੰਡਾ ਸ਼ਹਿਰ 'ਚ, ਜਿੱਥੇ ਤੂੰ ਦੋ ਰਾਤਾਂ ਹੋਟਲ ਦੇ ਵਿੱਚ ਰਹਿ ਕੇ ਆਇਆ ਹੈ, ਪਤਾ ਨਹੀਂ ਕੀ ਕੀ ਕੁਛ ਕਰਕੇ ਗਿਆ ਹੈ। ਉਸ 5 ਕਿਲੋਮੀਟਰ ਦੂਰ ਘਰ ਤੋਂ ਤੂੰ ਆਪਦਾ ਆ ਸਰਕਾਰ ਆ ਮੇਰੇ ਦੁਆਰ, ਉਹ ਮੇਰੇ ਦੁਆਰ ਸਰਕਾਰ ਦਾ ਨਾਰਾ ਮਾਰ ਕੇ ਗਏ। ਉਸ ਦੁਆਰ ਤੇ ਤਾਂ ਤੂੰ ਕਤਲ ਸੀ, ਉਹ ਕਤਲ ਉਸ ਬਠਿੰਡੇ ਦੇ ਉੱਤੇ, ਉਸ ਨਰਿੰਦਰਦੀਪ ਦੇ ਉੱਤੇ ਤੂੰ ਪੈਰ ਰੱਖ ਕੇ ਪ੍ਰੋਗਰਾਮ ਕਰਕੇ ਗਿਆ, ਤੂੰ ਕਤਲ ਕਰਕੇ ਪ੍ਰੋਗਰਾਮ ਕਰਕੇ ਗਿਆ। ਭਗਵੰਤ ਮਾਨ, ਜੇ ਮੇਰੀ ਆਵਾਜ਼ ਸੁਣਦਾ ਹੈ ਤਾਂ ਇਮੀਡੀਏਟਲੀ ਇਹਨਾਂ ਸਾਰੇ ਦੋਸ਼ੀਆਂ ਨੂੰ, ਉਸ ਚੀਫ ਇੰਚਾਰਜ ਨੂੰ ਔਰ ਉਹਦੇ ਨਾਲ ਇਹ ਇਹ ਭਾਣਾ ਕੁੱਤਾ, ਇਦੂੰ ਗੰਦੇ ਸ਼ਬਦ ਬੁੱਚੜ ਵਾਲਾ, ਉਹ ਤੇਰਾ ਨਾਂ ਵੀ ਬੁੱਚੜਾਂ ਦੇ ਵਿੱਚ ਆਊਗਾ ਆਉਣ ਵਾਲੇ ਸਮੇਂ ਦੇ ਵਿੱਚ, ਜੇ ਤੂੰ ਇਮੀਡੀਏਟਲੀ ਇਹਨਾਂ ਸਾਰਿਆਂ ਨੂੰ ਫੜ ਕੇ ਅੰਦਰ ਨਹੀਂ ਕਰਦਾ, ਇਹਨਾਂ ਤੇ ਐਕਸ਼ਨ ਨਹੀਂ ਲੈਂਦਾ, ਤਾਂ ਇਹ ਜਨ ਸੈਲਾਬ ਬਹੁਤ ਵੱਡਾ ਰੂਪ ਧਾਰੂਗਾ। ਹੋ ਸਕਦਾ ਹੈ ਤੇ ਇਸ 6 ਮਹੀਨਿਆਂ ਦੇ ਵਿੱਚ ਵਿੱਚ ਤੈਨੂੰ ਇਸ ਕੁਰਸੀ ਦੇ ਉੱਤੋਂ ਵੀ ਲਾਹ ਦੇ, ਕਿਉਂਕਿ ਕੁਰਸੀ ਦੇ ਉੱਤੇ ਵੀ ਤੈਨੂੰ ਇਹਨਾਂ ਨੇ ਬਹਾਇਆ, ਇਹ ਕਿਸੇ ਹੋਰ ਨੇ ਨਹੀਂ ਬਹਾਇਆ, ਇਹ ਜਨ ਸੈਲਾਬ ਨੇ ਨਹੀਂ ਤੈਨੂੰ ਕੁਰਸੀ ਤੇ ਬਹਾਇਆ। ਤੋ ਮੇਰੀ ਤਾਂ ਇਹੀ ਗੁਜ਼ਾਰਿਸ਼ ਹੈ ਕਿ ਜਲਦੀ ਤੋਂ ਜਲਦੀ ਇਸ ਮੁਹਿੰਮ ਦਾ ਹਿੱਸਾ ਬਣੋ। ਕੱਲ ਨਰਿੰਦਰਦੀਪ ਦਾ ਅੰਤਿਮ ਅਰਦਾਸ ਦਾ ਹੈਗਾ ਸਮਾਂ 12 ਵਜੇ ਤੋਂ 1:30 ਵਜੇ ਤੱਕ, ਟਿਕਾਣਾ ਭਾਈ ਜਗਤਾ ਜੀ ਸਾਹਿਬ ਗੋਨਿਆਣਾ ਮੰਡੀ ਵਿਖੇ ਉਹਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ। ਪਰ ਉਹਦੀ ਜਿਹੜੀ ਇਹ ਕਤਲ ਹੈ, ਉਹਦੀ ਜਿਹੜੀ ਸ਼ਹੀਦੀ ਹੈ, ਉਹਨੂੰ ਅਜਾਈਂ ਨਾ ਜਾਣ ਦਈਏ। ਇਹਨੂੰ ਇੱਕ ਐਸਾ ਮੀਲ ਪੱਥਰ ਬਣਾਈਏ ਕਿ ਪੰਜਾਬ ਦੇ ਵਿੱਚ ਜੋ ਸ਼ੁਰੂ ਹੋਇਆ ਹੈ, ਉਸ ਨੂੰ ਖਤਮ ਕਰ ਦਈਏ। ਐਡਾ ਵੱਡਾ ਜਨ ਸੈਲਾਬ, ਐਡੀ ਵੱਡੀ ਏਕਤਾ ਆਪਾਂ ਪੰਜਾਬ ਲੈਵਲ ਦੇ ਉੱਤੇ ਲੈ ਕੇ ਜਾਈਏ, ਤਾਂ ਕਿ ਅਸੀਂ ਪੰਜਾਬ ਦੀ ਜਵਾਨੀ ਨੂੰ ਬਚਾ ਸਕੀਏ, ਸੋਹਣਾ ਰੰਗਲਾ ਪੰਜਾਬ ਬਣਾ ਸਕੀਏ। ਮੈਂ ਤਾਂ ਇਹੀ ਗੁਜ਼ਾਰਿਸ਼ ਕਰੂੰਗਾ।
ਜਿਹੜਾ ਦਰਦ ਨਰਿੰਦਰਦੀਪ ਦੇ ਮਾਮਾ ਜੀ ਦੇ ਅੰਦਰੋਂ ਫੁੱਟਿਆ, ਮੈਨੂੰ ਲੱਗਦਾ ਜਿਹੜਾ ਜਿਉਂਦਾ ਬੰਦਾ, ਜਿਹੜਾ ਅਜੇ ਮਰਿਆ ਨਹੀਂ, ਉਹ ਇਹਨੂੰ ਸਮਝ ਸਕਦਾ। ਇਹ ਬਾਪ ਹੈ, ਮੈਨੂੰ ਲੱਗਦਾ ਜਿਨ੍ਹਾਂ ਜਿਨ੍ਹਾਂ ਦੇ ਘਰ ਕੋਈ ਵੀ ਧੀ ਜਾਂ ਪੁੱਤ ਹੈ, ਉਹ ਇਸ ਬਾਪ ਦੇ ਅੰਦਰ ਦੀਆਂ ਚੀਕਾਂ ਸੁਣ ਸਕਦਾ। ਪਰ ਫਿਰ ਵੀ ਜਿਹੜਾ ਬੰਦਾ ਚੁੱਪ ਹੈ, ਉਹ ਕਿਉਂ ਚੁੱਪ ਹੈ? ਇੱਕ ਸ਼ਾਇਰ ਨੇ ਲਿਖਿਆ ਸੀ, ਕਹਿੰਦਾ, ਮਰ ਚੁੱਕੇ ਦੀਆਂ ਦੋ ਨਿਸ਼ਾਨੀਆਂ ਹਨ। ਜਿਹੜਾ ਮਰ ਜਾਂਦਾ ਹੈ, ਉਹ ਸੋਚ ਨਹੀਂ ਸਕਦਾ, ਜਿਹੜਾ ਮਰ ਜਾਂਦਾ ਹੈ, ਉਹ ਬੋਲ ਨਹੀਂ ਸਕਦਾ। ਤੇ ਜੋ ਸੋਚ ਨਹੀਂ ਰਿਹਾ ਤੇ ਜੋ ਬੋਲ ਨਹੀਂ ਰਿਹਾ, ਉਹ ਮਰ ਚੁੱਕਾ ਹੈ। ਤੇ ਇਹ ਗੱਲ ਬਿਲਕੁਲ ਠੀਕ ਹੈ। ਆਪਣੇ ਅੰਦਰ ਨੂੰ ਟਟੋਲੀਏ ਕਿ ਅਸੀਂ ਜਿਉਂਦੇ ਹਾਂ ਕਿ ਮਰ ਚੁੱਕੇ ਹਾਂ। ਤੇ ਖਾਸ ਕਰ ਮੈਂ ਜਿਸ ਤਰ੍ਹਾਂ ਨਰਿੰਦਰਦੀਪ ਦੇ ਮਾਮਾ ਜੀ ਨੇ ਮੀਡੀਆ ਦੀ ਗੱਲ ਕੀਤੀ ਹੈ ਕਿ ਮੀਡੀਆ ਨੂੰ ਚਾਹੀਦਾ ਹੈ ਮੁੱਖ ਮੰਤਰੀ ਦੀ ਕੋਠੀ ਦੁਆਲੇ ਕੈਮਰੇ ਲੈ ਕੇ ਜਾਵੇ। ਮੈਂ ਕਹੂੰਗਾ, ਉਹ ਵੱਡੇ ਵੱਡੇ ਚੈਨਲਾਂ ਵਾਲਾ ਮੀਡੀਆ ਕਿੱਥੇ ਮਰ ਗਿਆ? ਉਹ ਵੱਡੇ ਵੱਡੇ ਪੱਤਰਕਾਰ ਚਿਹਰੇ ਪਤਾ ਨਹੀਂ ਕਿੱਥੇ ਛਿਤਮ ਹੋ ਗਏ ਨੇ। ਪਤਾ ਨਹੀਂ ਕਿਉਂ ਉਹ ਮਸਾਲੇ ਵਾਲੇ ਖਬਰਾਂ ਹੀ ਚੱਕਣ ਜੋਗੇ ਨੇ। ਕਿਉਂ ਇਹੋ ਜਿਹੀਆਂ ਦਰਦਨਾਕ ਚੀਜ਼ਾਂ ਦੇ ਉੱਪਰ ਉਹ ਗਾਇਬ ਹੋ ਜਾਂਦੇ ਨੇ? ਕਿੰਨੇ ਸਾਰੇ ਪੰਜਾਬ 'ਚ ਵੱਡੇ ਨਾਂ ਨੇ ਪੱਤਰਕਾਰੀ ਦੇ ਵਿੱਚ, ਜਿਹੜੇ ਸਿਰਫ ਵੱਡੇ ਨੇ, ਪਰ ਉਹਨਾਂ ਦੇ ਅੰਦਰ ਦਾ ਇਨਸਾਨ ਕਿਤੇ ਨਾ ਕਿਤੇ ਮਰ ਚੁੱਕਾ ਹੈ। ਪਰ ਜਿਹੜਾ ਮੀਡੀਆ ਐਦਾਂ ਦੇ ਦੁੱਖਾਂ, ਦਰਦਾਂ, ਜ਼ੁਲਮਾਂ ਦੀ ਆਵਾਜ਼ ਚੱਕਦਾ ਹੈ, ਉਹਨੂੰ ਪੰਜਾਬ ਦੇ ਲੋਕ ਸਜਦਾ ਕਰਨਗੇ। ਮੀਡੀਆ ਉਦੋਂ ਵੀ ਚੱਲਿਆ ਜਦੋਂ ਅੰਗਰੇਜ਼ਾਂ ਨੇ ਬੈਨ ਕੀਤਾ ਹੋਇਆ ਸੀ। ਮੀਡੀਆ ਕਰਮੀਆਂ ਨੇ ਸ਼ਹਾਦਤਾਂ ਵੀ ਦਿੱਤੀਆਂ ਨੇ, ਪਰ ਜਦੋਂ ਮੀਡੀਆ ਪਾਲਤੂ ਕੁੱਤਾ ਬਣ ਜਾਏ, ਤਾਂ ਫਿਰ ਕਿਸੇ ਸਮਾਜ ਦੀ ਬਰਬਾਦੀ ਕੋਈ ਰੋਕ ਨਹੀਂ ਸਕਦਾ। ਤਾਂ ਇਹਨਾਂ ਦਾ ਦਰਦ ਸਮਝਣਾ ਚਾਹੀਦਾ ਹੈ। ਇੱਕ ਪੜ੍ਹਿਆ ਲਿਖਿਆ ਜ਼ਹੀਨ ਨੌਜਵਾਨ ਬਿਨਾਂ ਕਸੂਰ ਤੋਂ ਚੱਕ ਲੈਣਾ ਤੇ ਉਹਨੂੰ ਖਪਾ ਕੇ ਘਰੇ ਭੇਜ ਦੇਣਾ ਤੇ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕਰਨੀ, ਇਹ ਪਹਿਲਾ ਤੇ ਆਖਰੀ ਕੇਸ ਨਹੀਂ ਹੈ। ਪਹਿਲਾਂ ਵੀ ਦਰਜਨਾਂ ਹਜ਼ਾਰਾਂ ਕੇਸ ਵਾਪਰੇ ਨੇ ਤੇ ਅਜੇ ਵਾਪਰਨਗੇ। ਕੱਲ ਨੂੰ ਵਾਰੀ ਤੁਹਾਡੀ ਜਾਂ ਮੇਰੀ ਹੋ ਸਕਦੀ ਹੈ। ਸੋਚਣਾ ਸ਼ੁਰੂ ਕਰੀਏ ਔਰ ਇਸ ਇਨਸਾਫ ਦੇ ਲਈ ਆਵਾਜ਼ ਉਠਾਈਏ। ਬਹੁਤ ਮਿਹਰਬਾਨੀ।